ਅੱਜ ਦੇ ਇਨਸਾਨ ਨੇ ਕੁਦਰਤ ਨਾਲ ਖਿਲਵਾੜ ਕਰਕੇ, ਆਪਣੀਆਂ ਕਾਢਾਂ ਕਰਕੇ ਆਪਣੀ ਜ਼ਿੰਦਗੀ ਤਬਾਹ ਕਰ ਲਈ ਹੈ। ਕੁਦਰਤ ਨੇ ਇਨਸਾਨ ਨੂੰ ਰਹਿਣ ਲਈ ਚੰਗੀ ਹਵਾ, ਚੰਗਾ ਖਾਣ ਪੀਣ, ਚੰਗਾ ਵਾਤਾਵਰਨ, ਪਰਿਵਾਰ ਸਭ ਕੁਝ ਦਿੱਤਾ ਸੀ, ਪਰ ਇਨਸਾਨ ਨੇ ਖੋਜ ਕਰ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਤੇ ਆਪਣੇ ਭਵਿੱਖ ਦਾ ਬੇੜਾ ਗਰਕ ਕਰ ਲਿਆ ਹੈ। ਇਸ ਵਿੱਚ ਕੋਈ ਸ਼ੱਕ ਨਹੀਂ। ਇਨਸਾਨ ਨੇ ਪਹਿਲਾਂ ਮੋਬਾਈਲ ਵਰਗੇ ਉਪਕਰਨਾਂ ਦੀ ਖੋਜ ਕੀਤੀ, ਫਿਰ ਆਨਲਾਈਨ ਟੈਕਨੋਲੋਜੀ ਦੀ ਖੋਜ ਕੀਤੀ, ਜਿਸ ਨਾਲ ਅੱਜ ਉਸ ਕੋਲ ਮੋਬਾਈਲ ਦੇ ਵਿੱਚ ਸਭ ਕੁਝ ਮਿਲ ਰਿਹਾ ਹੈ। ਪਰ ਜਦੋਂ ਮੋਬਾਈਲ ਤੋਂ ਬਾਹਰ ਆਪਾਂ ਦੁਨੀਆ ਵਿੱਚ ਜਾਂਦੇ ਹਾਂ ਤਾਂ ਆਪਾਂ ਕੀ ਦੇਖਦੇ ਹਾਂ? ਕਾਰੋਬਾਰ ਲੋਕਾਂ ਦੇ ਖਤਮ ਹੋ ਚੁੱਕੇ ਹਨ, ਰਿਸ਼ਤੇ, ਰਿਸ਼ਤਿਆਂ ਦੀਆਂ ਵੈਲਿਊ ਸਭ ਖਤਮ ਹੋ ਚੁੱਕੀਆਂ ਹਨ। ਇਨਸਾਨ ਬਿਮਾਰੀਆਂ ਨਾਲ ਘਿਰ ਚੁੱਕਾ ਹੈ। ਜਿਹੜੀ ਇਨਸਾਨ ਦੀ ਉਮਰ 100-100 ਸਾਲ ਹੁੰਦੀ ਸੀ, ਨਿਰੋਗ ਤੰਦਰੁਸਤ ਜੀਵਨ ਜਿਉਂਦੇ ਸਨ, ਅੱਜ ਦੇ ਸਮੇਂ ਵਿੱਚ ਏਅਰਪੋਡ ਲਾ ਕੇ ਆਪਣੇ ਕੰਨਾਂ ਦੀ ਬਿਮਾਰੀਆਂ ਨੂੰ, ਦਿਮਾਗ ਦੇ ਰੋਗਾਂ ਨੂੰ ਨਿਯੋਤਾ ਦੇ ਰਹੇ ਹਨ। ਮੋਬਾਈਲ ਤੇ ਸਾਰਾ ਸਾਰਾ ਦਿਨ ਗੱਲਾਂ ਕਰਕੇ ਆਪਣੀ ਅੱਖਾਂ ਨੂੰ, ਆਪਣੀ ਸਿਹਤ ਨੂੰ ਬਿਮਾਰ ਕਰ ਰਹੇ ਹਨ, ਦਿਲ ਦੇ ਰੋਗਾਂ ਦੇ ਸ਼ਿਕਾਰ ਹੋ ਰਹੇ ਹਨ। ਜਿੱਧਰ ਤੁਸੀਂ ਦੇਖੋਗੇ, ਕਿਸੇ ਪਾਸੇ ਤੁਹਾਨੂੰ ਸੁਣਨ ਨੂੰ ਆਏਗਾ, ਉਸ ਨੂੰ ਅਟੈਕ ਆ ਗਿਆ, ਕਿਸੇ ਨੂੰ ਕਿਡਨੀ ਦਾ ਅਟੈਕ ਆ ਗਿਆ, ਕਿਡਨੀ ਫੇਲੀਅਰ ਹੋ ਗਈ, ਲੀਵਰ ਫੇਲ ਹੋ ਗਿਆ, ਬ੍ਰੇਨ ਅਟੈਕ ਆ ਗਿਆ। ਇਹ ਬਿਮਾਰੀਆਂ ਕਿਉਂ ਲੱਗ ਰਹੀਆਂ ਹਨ? ਕਿਉਂਕਿ ਇਨਸਾਨ ਨੇ ਨਵੇਂ-ਨਵੇਂ ਖਾਣਿਆਂ ਦੀ ਖੋਜ ਕੀਤੀ, ਨਵੇਂ-ਨਵੇਂ ਐਨਰਜੀ ਡਰਿੰਕ ਬਣਾਏ, ਕੁਦਰਤੀ ਸੋਮਿਆਂ ਤੋਂ ਦੂਰ ਜਾ ਕੇ ਨਵੇਂ ਉਪਕਰਨ ਬਣਾਏ, ਜੋ ਕਿ ਸਿਹਤ ਲਈ ਇੰਨੇ ਹਾਨੀਕਾਰਕ ਸਾਬਿਤ ਹੋ ਰਹੇ ਹਨ ਅਤੇ ਇਨਸਾਨ ਲਈ ਇੰਨੇ ਜਾਨਲੇਵਾ ਸਾਬਿਤ ਹੋ ਰਹੇ ਹਨ ਕਿ ਅੱਜ ਦਾ ਇਨਸਾਨ ਪਹਿਲੇ ਪੈਸੇ ਕਮਾਉਂਦਾ ਹੈ, ਫਿਰ ਆਪਣੀ ਬਿਮਾਰੀਆਂ ਤੇ ਲਾਉਂਦਾ ਹੈ ਤੇ ਖਾਲੀ ਹੱਥ ਦੁਨੀਆ ਤੋਂ ਚਲਾ ਜਾਂਦਾ ਹੈ। ਅਗਰ ਆਪਾਂ ਦੋ ਵਕਤ ਦੀ ਚੰਗੀ ਰੋਟੀ ਖਾਣੀ ਹੋਵੇ ਤਾਂ ਸਾਨੂੰ ਇਹਨਾਂ ਤੋਂ ਦੂਰੀ ਬਣਾਉਣੀ ਪਵੇਗੀ। ਕਾਰੋਬਾਰ ਚਲਾਣੇ ਹੋਣ ਤਾਂ ਸਾਨੂੰ ਮੋਬਾਈਲਾਂ ਤੋਂ ਦੂਰੀ ਬਣਾਉਣੀ ਪਵੇਗੀ। ਮੋਬਾਈਲ ਹੀ ਸਭ ਕੁਝ ਨਹੀਂ, ਇਨਸਾਨ ਦੀ ਸਿਹਤ, ਇਨਸਾਨ ਦੇ ਪਰਿਵਾਰ ਹੀ ਸਭ ਕੁਝ ਹੈ। ਸੁੱਖ ਲਵੋ, ਪਰ ਇਹਨਾਂ ਚੀਜ਼ਾਂ ਨੂੰ ਆਪਣੇ ਤੇ ਇੰਨਾ ਹਾਵੀ ਨਾ ਬਣਾ ਲਿਓ ਕਿ ਇਹ ਤੁਹਾਡੀ ਜਾਨ ਨਾਲ, ਤੁਹਾਡੀ ਸਿਹਤ ਨਾਲ ਖਿਲਵਾੜ ਕਰਨ ਲੱਗ ਪੈਣ। ਧੰਨਵਾਦ।